ਪਾਰਟੀ ਪੂਰੀ ਤਿਆਰੀ ਦੇ ਨਾਲ ਅ, ਇਹਨਾਂ ਚੋਣਾਂ ਦੇ ਅੰਦਰ ਜਾ ਰਹੀ ਹੈ ਔਰ ਖਾਸ ਕਰਕੇ ਅ, ਜੋ ਅ, ਮੈਂ ਮਹਿਸੂਸ ਕਰਦਾ ਕਿ ਪੰਜਾਬ ਦੇ ਲੋਕਾਂ ਨੂੰ ਲੰਬੇ ਅਰਸੇ ਤੋਂ ਬਾਅਦ ਇੱਕ ਗੁੱਡ ਗਵਰਨੈਂਸ ਦੇਣ ਵਾਲੀ ਕੋਈ ਪਾਰਟੀ ਮਿਲੀ ਹੈ, ਜਿਹਨੇ ਆਪਣੇ ਬੱਤੀ ਮਹੀਨਿਆਂ ਦੇ ਕਾਰਜਕਾਲ ਦੇ ਦੌਰਾਨ ਪੰਜਾਬ ਦੇ ਵਿੱਚ ਇਤਿਹਾਸਕ ਕੰਮ ਕੀਤੇ ਆ। ਪੰਜਾਬ 'ਚ ਅੱਜ ਹਰ ਪਰਿਵਾਰ ਦੀ ਅ, ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਪੰਜਾਹ ਹਜ਼ਾਰ ਨੌਕਰੀਆਂ ਪੰਜਾਬ 'ਚ ਪੰਜਾਬ ਦੇ ਬੱਚਿਆਂ ਨੂੰ ਮੈਰਿਟ ਦੇ ਉੱਤੇ ਮਿਲੀਆਂ ਨੇ। ਸੋ ਅ, ਲੰਬੇ ਚੌੜੇ ਅ, ਜਿਹੜੇ ਅ, ਮੈਂ ਸਮਝਦਾ ਕਿ ਕੰਮ ਪੰਜਾਬ ਦੇ ਅੰਦਰ ਲੋਕਾਂ ਦੇ ਭਲੇ ਲਈ ਸਰਕਾਰ ਨੇ ਕੀਤੇ ਆ। ਸੋ ਖਾਸ ਕਰਕੇ ਮੇਰੇ ਵਿਧਾਨ ਸਭਾ ਹਲਕਾ ਭੋਆ ਦਾ ਅ, ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੀ ਅ, ਜੇ ਮੈਂ ਗੱਲ ਕਰਾਂ ਤੇ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਨੂੰ ਇਤਿਹਾਸ ਦੇ ਅੰਦਰ ਪਹਿਲੀ ਵਾਰ ਜਿੰਨਾ ਪੈਸਾ ਮਿਲਿਆ, ਉਹ ਆਪਣੇ ਆਪ 'ਚ ਹੀ ਇੱਕ ਕਲਪਨਾਵਾਂ ਤੋਂ ਵਿਪਰੀਤ ਹੈ। ਬੜਾ ਹੀ ਮੈਂ ਸਮਝਦਾ ਵੀ ਭਾਗਾਂ ਵਾਲੀ ਗੱਲ ਆ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਸ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਨੂੰ ਸਾਢੇ ਸਤਾਰਾਂ ਕਰੋੜ ਰੁਪਈਆ ਅ, ਸੀਵਰੇਜ ਪਾਉਣ ਲਈ ਦਿੱਤਾ, ਜਿਹਦਾ ਕੰਮ ਚੱਲ ਰਿਹਾ। ਸੋ ਸਾਢੇ ਪੰਜ ਕਰੋੜ ਰੁਪਈਆ ਅ, ਵਾਟਰ ਟਰੀਟਮੈਂਟ ਦੇ ਲਈ ਜਿਹੜਾ ਇੱਥੇ ਆਇਆ, ਉਹਦਾ ਵੀ ਅ, ਕੰਮ ਜਿਹੜਾ ਹੈ ਉਹ ਚੱਲ ਰਿਹਾ। ਸੋ ਮੈਂ ਸਮਝਦਾ ਵੀ ਤੇਈ ਕਰੋੜ ਰੁਪਈਆ ਇਸ ਨਗਰ ਦੇ ਅੰਦਰ ਆਇਆ ਔਰ ਇਹਦੇ ਨਾਲ ਦੀ ਨਾਲ ਲਗਭਗ ਪੌਣੇ ਦੋ ਸੌ ਪਰਿਵਾਰਾਂ ਨੂੰ ਕੱਚੇ ਮਕਾਨਾਂ ਵਾਲਿਆਂ ਨੂੰ ਗ੍ਰਾਂਟ ਬਣਾਉਣ ਲਈ ਪੈਸੇ ਵੀ ਆਏ ਆ। ਸੋ ਹੋਰ ਬਹੁਤ ਕੁਝ ਕੰਮ ਇਸ ਨਗਰ ਪੰਚਾਇਤ ਦੇ ਅੰਦਰ ਕੀਤੇ ਆ। ਤੀਹ ਤੀਹ ਸਾਲਾਂ ਤੋਂ ਜਿਹੜੀਆਂ ਸੜਕਾਂ ਟੁੱਟੀਆਂ ਸਨ, ਅ, ਜਿਹੜੀਆਂ ਮਤਲਬ ਖੰਡਰ ਬਣ ਚੁੱਕੀਆਂ ਸੀ, ਉਹ ਇਸ ਨਗਰ ਪੰਚਾਇਤ ਦੀਆਂ ਬਣੀਆਂ। ਸੋ ਪੂਰੀ ਤਿਆਰੀ ਹੈ ਔ- ਔਰ ਮੈਂ ਦਾਅਵੇ ਨਾਲ ਕਹਿੰਦਾ ਵੀ ਗਿਆਰਾਂ ਦੀਆਂ ਗਿਆਰਾਂ ਸੀਟਾਂ ਨਰੋਟ ਜੈਮਲ ਸਿੰਘ ਲੋਕਾਂ ਦੇ ਅ, ਪਿਆਰ ਤੇ ਸਤਿਕਾਰ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਜਿੱਤਾਂਗੇ। ਇੱਕ ਸਰਕਾਰ ਤੇ ਨਾਲ ਨਾਲ ਥੱਲੇ ਅ, ਨਗਰ ਪੰਚਾਇਤ ਵੀ ਉਹਦੀ ਹੋਵੇ ਤੇ ਫਿਰ ਡਿਵੈਲਪਮੈਂਟ ਦੇ ਵਿੱਚ ਜਿਹੜੀ ਵਿਕਾਸ 'ਚ ਤੇਜ਼ੀ ਆਉਂਦੀ ਹੈ। ਸੋ ਕਈ ਵਾਰ ਅਸੀਂ ਦੇਖਦੇ ਹਾਂ ਕਿ ਅ, ਥੱਲੇ ਕਮੇਟੀ ਕੋਈ ਹੋਰ ਬਣ ਜਾਂਦੀ ਹੈ, ਉੱਪਰ ਸਰਕਾਰ ਹੋਰ ਹੁੰਦੀ ਆ, ਤਾਂ ਫਿਰ ਉਹ ਪਿੰਡ ਨੂੰ, ਉਸ ਇਲਾਕੇ ਨੂੰ ਨੁਕਸਾਨ ਹੁੰਦਾ। ਸੋ ਮੈਂ ਅ, ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੇ ਨਾਅਰਾ ਵੀ ਲਾਇਆ, ਆਪ ਦੀ ਸਰਕਾਰ ਤੇ ਆਪ ਦਾ ਐਮਸੀ। ਸੋ ਉਸ ਆਧਾਰ ਤੇ ਅਸੀਂ ਚੋਣਾਂ ਲੜਾਂਗੇ। ਸੋ ਬਾਕੀ ਅ, ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੇ ਵਾਸੀਆਂ ਤੇ ਸਾਨੂੰ ਪੂਰਾ ਯਕੀਨ ਹੈ, ਭਰੋਸਾ ਹੈ ਔਰ ਇਸ ਵਾਰ ਹੁੰਜਾ ਫਿਰ ਜਿਹੜੀ ਹੈ ਜਿੱਤ ਉਹ ਅ, ਇਹਨਾਂ ਚੋਣਾਂ ਦੇ ਅੰਦਰ ਆਮ ਆਦਮੀ ਪਾਰਟੀ ਹਾਸਲ ਕਰੇਗੀ।
ਮੰਤਰੀ ਜੀ, ਜਿਵੇਂ ਅਸੀਂ ਪੰਚਾਇਤ
ਮੈਂ ਮੈਂ ਤੇ ਇਹਨੂੰ ਸ਼ੁਭ ਸ਼ਗਨ ਸਮਝਦਾ ਕਿ ਅ, ਪੰਜਾਬ ਦੇ ਅੰਦਰ ਵਾਰਡਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਕੈਂਡੀਡੇਟ ਜਿਹੜੇ ਆ ਉਹ ਅਪਲਾਈ ਕਰ ਰਹੇ ਆ ਵੀ ਸਾਨੂੰ ਟਿਕਟ ਦਿਓ। ਇਹ ਕਿਸੇ ਜਿਉਂਦੀ ਜਾਗਦੀ ਪਾਰਟੀ ਦੀ ਨਿਸ਼ਾਨੀ ਹੈ। ਨਹੀਂ ਤੇ ਬਹੁਤੀਆਂ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਲੱਭਣ ਡੇ, ਘਰ ਘਰ ਜਾ ਕੇ ਤਰਲੇ ਮਾਰਨ ਡੇ ਆ ਵੀ ਸਾਡੀ ਚੋਣ ਲੜੋ। ਸੋ ਇਸ ਕਰਕੇ ਜਿੰਨੇ ਵੱਧ ਕੈਂਡੀਡੇਟ ਨੇ, ਇਹਦਾ ਮਤਲਬ ਇਹ ਆ ਵੀ ਲੋਕਾਂ ਦੇ ਅੰਦਰ ਆਮ ਆਦਮੀ ਪਾਰਟੀ ਦੇ ਪ੍ਰਤੀ ਪਿਆਰ ਹੈ।
Thank you.
ਤੋਂ ਅਪੀਲ ਕਰਦੇ ਤੁਹਾਡੇ ਇਸ ਮਾਧਿਅਮ ਰਾਹੀਂ ਮੈਂ ਇਹ ਗੱਲ ਕਹਿਣਾ ਚਾਹੁੰਦਾ, ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਤਿੰਨੇ ਕੌਂਸਟੀਚੁਐਂਸੀ ਹੈ, ਸੁਜਾਨਪੁਰ, ਪਠਾਨਕੋਟ ਤੇ ਭੋਆ। ਸਾਰੇ ਲੋਕਾਂ ਨੂੰ ਮੈਂ ਗੱਲ ਕਹਿਣਾ ਚਾਹੁੰਦਾ ਮੈਂ ਜਿੱਥੇ ਜਿੱਥੇ ਵੀ ਕਿਸੇ ਦੀ ਰਿਸ਼ਤੇਦਾਰੀ ਹੈ, ਕੋਈ ਸੱਜਣਤਾਈ ਹੈ ਨਰੋਟ ਜੈਮਲ ਸਿੰਘ ਦੇ ਵਿੱਚ, ਸਾਰੇ ਉਹਨਾਂ ਅੱਗੇ ਮੇਰੀ ਅਪੀਲ ਹੈ ਵੀ ਤੁਸੀਂ ਤਗੜੇ ਹੋ ਕੇ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣੀਆਂ। ਪਿੱਛੇ ਵੀ ਅਸੀਂ ਗਿਆਰਾਂ ਦੀ ਗਿਆਰਾਂ ਵਾਰਡਾਂ ਜਿੱਤੀਆਂ ਸੀ।
ਇਹ ਅੱਛੀ ਗੱਲ ਹੈ, ਨਗਰ ਪੰਚਾਇਤ ਦੇ ਇਲੈਕਸ਼ਨ ਸਾਡੇ ਨਰੋਟ ਜੈਮਲ ਸਿੰਘ ਵਿੱਚ ਗਿਆਰਾਂ ਵਾਰਡ ਦੇ ਹੋਣ ਜਾ ਰਹੇ ਨੇ ਔਰ ਪਿਛਲੀ ਵਾਰ ਤਾਂ ਮੈਂ ਇਹ ਕਹਾਂਗੀ ਕਿ ਬਹੁਤ ਸਾਰੀਆਂ ਵੋਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੇ ਸਾਡੇ ਕੈਂਡੀਡੇਟ ਸਾਹਿਬਾਂ ਨੂੰ ਪਈਆਂ ਸੀ, ਲੇਕਿਨ ਉੱਥੇ ਬਹੁਤ ਜ਼ਿਆਦਾ ਕਾਂਗਰਸ ਦੀ ਸਰਕਾਰ ਸੀ, ਜੋਗਿੰਦਰਪਾਲ ਐਮਐਲਏ ਸੀ, ਉਹਨਾਂ ਨੇ ਬਹੁਤ ਸਾਰਾ ਧੱਕਾ ਜਿਹੜਾ ਕਰਵਾਇਆ ਸੀ, ਠੀਕ ਹੈ। ਔਰ ਅਸੀਂ ਅੱਜ ਵੀ ਪ੍ਰਸ਼ਾਸਨ ਨੂੰ ਮਿਲੇ ਹਾਂ, ਮੈਂ ਤਾਂ ਇਹੀ ਗੱਲ ਕਹੀ ਹੈ, ਜ਼ਿਲ੍ਹਾ ਪ੍ਰਧਾਨ ਜੀ ਸਾਡੇ ਮਾਨਯੋਗ ਵਿਜੇ ਸ਼ਰਮਾ ਜੀ ਔਰ ਮੈਂ, ਅਸੀਂ ਐਸਡੀਐਮ ਸਾਹਿਬ ਨੂੰ ਮਿਲ ਕੇ ਆਏ ਹਾਂ। ਅਸੀਂ ਇਹੀ ਕਿਹਾ ਕਿ ਧੱਕਾ ਨਾ ਹੋਏ ਔਰ ਪੀਸਫੁਲ ਜੇ ਹਿਸਾਬ ਦੇ ਨਾਲ ਜਿਹੜਾ ਹੈ ਉਹ ਇਲੈਕਸ਼ਨ ਹੋਣਾ ਚਾਹੀਦਾ। ਬਾਕੀ ਦੇਖੋ, ਇਹ ਲੋਕਾਂ ਦੀ ਮਰਜ਼ੀ ਹੈ, ਜਿੱਥੇ ਉਹਨਾਂ ਦਾ ਮਨ ਕਰਦਾ ਹੈ ਉਹ ਵੋਟ ਪਾਉਣ, ਪਰ ਮੈਨੂੰ ਲੱਗਦਾ ਹੈ ਕਿ ਇਸ ਵਾਰ ਜਿਹੜੀ ਹੈ ਉਹ ਸਾਡੇ ਬੀਜੇਪੀ ਦੇ ਕੈਂਡੀਡੇਟ ਜਿਹੜੇ ਆ ਉਹ ਜਿੱਤਣਗੇ, ਜ਼ਰੂਰ ਜਿੱਤਣਗੇ ਔਰ ਸਾਡੀ ਜਿਹੜੀ ਕਮੇਟੀ ਜਿਹੜੀ ਬਣ ਰਹੀ ਹੈ।
ਕੀ ਪਰੇਸ਼ਾਨੀ ਆ ਰਹੀ ਹੈ ਇੱਥੇ ਨਗਰ ਪੰਚਾਇਤ 'ਚ?
ਠੀਕ ਆ, ਉਹ ਹੀ ਮੇਨ ਪਰੇਸ਼ਾਨੀ।
ਕੀ ਪਰੇਸ਼ਾਨੀ ਸੀ?
ਪਿੱਛੇ ਮੋਟਰ ਸੜੀ ਦੀ ਸੀ ਨਾ, ਉਹ ਪੰਜ ਚਾਰ ਦਿਨ ਬੰਦ ਰਿਹਾ ਪਾਣੀ। ਫਿਰ ਉਸ ਤੋਂ ਬਾਅਦ ਆਇਆ ਤੇ ਗੰਦਾ ਪਾਣੀ ਆਇਆ ਇੱਕ ਅੱਧਾ ਦਿਨ, ਉਸ ਤੋਂ ਬਾਅਦ ਠੀਕ ਹੈ।
ਹੁਣ ਠੀਕ ਹੈ?
ਹੁਣ ਠੀਕ।
ਸਾਫ ਸਫਾਈ ਕਿੱਦਾਂ?
ਠੀਕ ਹੀ ਚੱਲੇਗਾ ਤਾਂ ਕੰਮ।
ਗਲੀਆਂ ਨਾਲੀਆਂ?
ਕੱਢਦੇ ਨੇ ਮਤਲਬ। ਚੁੱਕ ਲੈਣਾ ਕੂੜਾ ਕੂੜਾ ਚੁੱਕ ਲੈਂਦੇ।
ਸਾਫ ਸਫਾਈ ਹੁੰਦੀ ਹੈ? ਸਾਫ ਸਫਾਈ ਹੁੰਦੀ?
ਹਾਂਜੀ। ਠੀਕ ਹੈ।